ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ। ਚੜ੍ਹਦੇ ਚੜ੍ਹਾਏ ਗੱਲ ਮੈਂ ਤੁਹਾਨੂੰ ਇਹ ਦੱਸਦਾ ਵੀ ਅੱਜ ਦੀ ਜਿਹੜੀ ਖੇਤੀ ਆ, ਉਹਦੇ ਚੋਂ ਮਾਰਜਨ ਬਹੁਤ ਪਤਲਾ ਰਹਿ ਗਿਆ। ਆਪਾਂ 10-10 ਲੱਖ ਨਾ ਲਾਈਏ। ਆ ਤੋਹਫੇ ਦੇ ਦਰਸ਼ਨ ਕਰ ਲਓ। ਇਹ ਟਰੈਕਟਰ 21 ਮਾਡਲ ਆ, ਬਿਲਕੁਲ 15 ਆਨੇ 16 ਆਨੇ ਟਰੈਕਟਰ ਪਿਆ। ਪਲੱਸ ਇਹ 4,75,000 ਦਾ ਚਾਸਵਾਲ ਦੇ ਬਾਈ ਨੇ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। 475 ਦਾ ਉਹਨਾਂ ਨੇ ਪਟਿਆਲੇ ਤੋਂ ਕਬਾੜੀਆਂ ਤੋਂ ਖਰੀਦਿਆ। 21 ਮਾਡਲ ਆ, ਪੂਰਾ ਨਵਾਂ ਟਰੈਕਟਰ ਆ। ਇਹ ਜੇ ਆਪਾਂ ਕੰਪੇਅਰ ਕਰੀਏ ਕੰਮ ਦੇ ਮੁਕਾਬਲੇ 10-11 ਲੱਖ ਵਾਲੇ ਟਰੈਕਟਰ ਦੀ ਆ ਜਿਹੜੀ ਬਰਾਬਰਤਾ ਕਰਦਾ 10 ਲੱਖ ਵਾਲੇ ਟਰੈਕਟਰ ਦੀ। ਕੁੱਲ 4,75,000 ਦਾ। ਇੱਕ ਗੱਲ ਐਡ ਆਨ ਕਰਦਾ, ਇਹਦੀ ਜਿਹੜੀ ਆਰਸੀ ਹੈ ਉਹ ਨਹੀਂ ਬਣੂਗੀ, ਇਹ ਟਰੈਕਟਰ ਦੇ ਸਿਰਫ ਤੁਹਾਨੂੰ ਬਿੱਲ ਮਿਲਣਗੇ, ਠੀਕ ਆ ਜੀ। ਪਰ 4.75 ਲੱਖ ਚ ਜਿਹੜਾ ਕੰਮ ਜ਼ਿਮੀਦਾਰ ਦਾ ਇਹ ਕਰਕੇ ਦੇ ਦੂਗਾ, ਤੁਹਾਡੇ 10-10 ਲੱਖ ਵਾਲਾ ਕਰਦਾ ਨਹੀਂ। ਆਜੋ ਫਿਰ ਟਰੈਕਟਰ ਬਾਰੇ ਦੱਸਦੇ ਆ ਤੁਹਾਨੂੰ। ਹਾਂਜੀ ਗੱਭਰੂਓ, ਸਭ ਤੋਂ ਪਹਿਲਾਂ ਇਹਦੀ ਬਿਲਡ ਕੁਆਲਿਟੀ। ਇੰਡੀਆ 'ਚ ਜਿਹੜੇ 50 ਪਾਵਰ ਦੇ ਟਰੈਕਟਰ ਆਉਂਦੇ ਨੇ, ਉਹਨਾਂ ਦੀ ਇਦਾਂ ਦੀ ਬਿਲਡ ਕੁਆਲਿਟੀ ਨਹੀਂ। ਆਪਾਂ ਪਹਿਲਾਂ ਬਿਲਡ ਕੁਆਲਿਟੀ ਦੀ ਉਹ ਗੱਲ ਕਰ ਲਈਏ। ਵਿੱਕੀ ਵੀਰੇ, ਹਿੱਸਾ ਦਿਖਾ ਦੇ ਮਾੜਾ ਜਿਹਾ। ਕਰਾਰੋ ਵਾਲਾ ਹਿੱਸਾ ਹੈ ਜੀ, ਤੇ ਇਹ ਬੈਬਲ ਨਹੀਂ ਹੈਗਾ। ਸਿਰਫ ਇੱਕ 50 ਪਾਵਰ ਦੇ 855 ਚ 16 ਦੇ ਟਾਇਰਾਂ ਵਾਲੇ ਚ ਆਹ ਹਿੱਸਾ ਜ਼ਰੂਰ ਦਿੰਦੇ ਨੇ, ਅਦਰਵਾਈਜ਼ ਜਿਹੜੇ 50 ਪਾਵਰ ਤੋਂ ਥੱਲੇ ਜਾਂ 50 ਪਾਵਰ ਦੇ ਟਰੈਕਟਰ ਨੇ, ਤੁਹਾਨੂੰ ਆਹ ਹਿੱਸਾ ਹੀ ਨਹੀਂ ਮਿਲਣਾ। ਪਲੱਸ ਇਹ ਹਿੱਸੇ ਨੂੰ ਤੁਸੀਂ ਉੱਪਰੋਂ ਨਾ ਦੇਖੋ, ਇਹ ਇੱਕ ਫੁੱਲੀ ਲੋਡਡ ਹਿੱਸਾ ਹੈ। ਜਿਹੜੀ ਸਟਰੈਂਥ ਤੁਹਾਨੂੰ ਇਹ ਹਿੱਸੇ ਦੀ ਮਿਲ ਜੂ, ਕਿਸੇ ਹਿੱਸੇ ਦੀ ਮਿਲਣੀ ਨਹੀਂ। ਟਰੈਕਟਰ ਹੈਗਾ ਇਹ ਸੋਲਿਸ 50 RX, 2 speed ਇਹ ਟਰੈਕਟਰ ਆ ਤੇ 3 ਸਿਲੰਡਰ ਦੇ ਵਿੱਚ ਇਹਦਾ ਇੰਜਣ ਆਉਂਦਾ। ਸੀਸੀ ਇਹਦੀ ਹੋਊਗੀ ਤੁਹਾਡੀ 3400-3500 ਸੀਸੀ, ਇੱਥੇ ਕਦੇ ਏੜ ਗੇੜ ਹੋਊਗਾ। ਐਗਜ਼ੈਕਟ ਮੈਨੂੰ ਇਹਦਾ ਬੋਰ ਸਟ੍ਰੋਕ ਪਤਾ ਨਹੀਂ, ਪਰ ਜਿਹੜਾ ਪ੍ਰੀਤ ਦੇ ਵਿੱਚ ਆਉਂਦਾ 3 ਸਿਲੰਡਰ, ਸੇਮ ਉਹੀ ਬੋਰ ਸਟ੍ਰੋਕ ਆ ਜਿਹੜਾ ਆਮ ਸੋਨਾਲੀਕਾ ਚ ਆਉਂਦਾ। DI head ਆ ਇਹਦਾ ਤੇ ਸਟਾਰਟਿੰਗ ਬਹੁਤ ਸੋਹਣੀ ਆ। ਅਗਲੀ ਗੱਲ ਆ ਗਈ ਪਰਫਾਰਮੈਂਸ ਦੀ। ਜਿਹੜੀ ਇਹ ਟਰੈਕਟਰ ਪਰਫਾਰਮੈਂਸ ਤੁਹਾਨੂੰ ਦੇ ਦੂਗਾ, ਉਹ ਟਰੈਕਟਰ ਤੁਹਾਨੂੰ 4 ਸਿਲੰਡਰ ਵੀ ਪਰਫਾਰਮੈਂਸ ਦਿੰਦਾ ਨਹੀਂ। 10-10 ਦੀ ਵਿੱਕੀ ਹੈਰੋਂ ਆ ਜਾ ਛੋਟੇ ਭਾਈ, 10-10 ਦੀ ਹੈਰੋਂ, 13 ਹਲ, ਹਲ ਕਿੰਨੇ ਪਾਉਨੇ ਹੋ? 13 ਹਲ, 10-10 ਦੀ ਹੈਰੋਂ, ਹੋਰ ਕੀ ਪਾਉਨੇ ਆ?
ਰੋਟਾਵੇਟਰ 8 ਫੁੱਟ।
ਆ ਜਾ ਫਿਰ ਵਿੱਚ ਨੂੰ ਤਾਂ ਆ ਜਾ। ਲੈ ਭਾਈ, ਆ ਗੱਭਰੂ ਦਾ ਟਰੈਕਟਰ ਆ, ਇਹਦੇ ਆਪਾਂ ਠੋਕ ਦਈਏ ਹੁਣ ਮਾਈਕ। ਤੇ ਲੈ ਵੀ ਛੋਟੇ ਭਾਈ, ਕਰਤਾ ਚਾਲੂ ਕੰਮ। ਹੁਣ ਮਾੜਾ ਜਿਹਾ ਮੈਨੂੰ ਐਂ ਦੱਸ ਦੇ ਵੀ ਇਹਦੇ ਆਪਾਂ ਹਲ ਕਹਿ ਕਹਿ ਦੇ ਪਾਉਂਦੇ ਆ?
13 ਹਲ।
ਹੈਰੋਂ?
10-10 ਦੀ।
10-10 ਦੀ ਹੈਰੋਂ, ਰੋਟਾਵੇਟਰ?
8 ਫੁੱਟ।
8 ਫੁੱਟਾ। ਹੋਰ ਸੰਦ ਕੀ ਖਿਚਾਉਂਦੇ ਆ ਤੂੰ?
ਬਸ ਟਰਾਲੀ ਹੋ ਗਈ।
ਕਿੰਨੀ ਕੁ ਸਪੀਡ ਆ ਆਮ ਕੰਮ ਦੇ ਮੁਕਾਬਲੇ ਚੋਂ? ਤੇਰਾ 605 ਖੜਾ, ਉਹਦਾ ਕਰਦਾ ਮੁਕਾਬਲਾ?
ਬਰਾਬਰ।
ਬਰਾਬਰ ਚੱਲਦਾ?
ਹਾਂ ਜੀ।
ਪੂਰਾ ਜ਼ੋਰ ਦਿਖਾਉਂਦਾ?
ਪੂਰਾ।
ਤੇ ਤੇਲ ਖਰਚਾ ਮਾੜਾ ਜਿਹਾ ਦੱਸ ਦੇ ਇਹਦਾ ਕੀ ਆ?
ਤੇਲ ਖਰਚਾ ਤਾਂ ਠੀਕ ਹੈ, ਜਾਇਜ਼ ਖਾਂਦਾ।
ਆ ਜਿਹੜੇ ਵੇਟ ਬੱਕੇ ਨੇ, ਆਪਾਂ ਨੂੰ ਲੱਗੇ ਲਗਾਏ ਮਿਲੇ?
ਹਾਂ ਜੀ।
ਬਾਈ ਜੀ, ਆ ਵੇਟ ਦੇ ਦਰਸ਼ਨ ਕਰ ਲਓ, 20 ਕਿਲੋ ਦੀ ਪਲੇਟ ਆ। 1 2 3 4 5 6, ਕਿੰਨੇ ਹੋ ਗਏ ਇਹ?
1.5 ਕੁਇੰਟਲ ਦੇ।
1.5 ਕੁਆਂਟਲ ਪਲੱਸ ਆ, ਚੁੱਲ੍ਹਾ ਚਾਲਾ ਦੋ ਇਹ ਹੋਊਗਾ। ਆਹ ਵੇਟ ਬਾਈਆਂ ਨੂੰ ਲੱਗੇ ਲਗਾਏ ਮਿਲੇ ਨੇ 4.75 ਲੱਖ ਦੇ ਵਿੱਚ। ਟਾਇਰ ਇਦੂੰ ਵੱਧ ਸੀ ਪਹਿਲਾਂ ਕਿ ਇੰਨੇ ਕਿਤੇ ਟਾਇਰ ਨਵੇਂ ਤੇ ਪਿੱਛੇ ਵਾਲੇ ਵੇਟ ਵੀ ਲੱਗੇ ਹੋਏ ਨੇ ਜੀ, ਪਿਛਲੇ ਵੇਟ ਲਵਾਏ ਨੇ।
ਨਵੇਂ ਟਾਇਰ ਸੀ, ਟਾਇਰ ਤਾਂ ਨਵੇਂ ਤੀ ਪੂਰੇ। ਪਿਛਲੇ ਲਵਾਏ ਨੇ।
ਠੀਕ ਆ ਜੀ।
ਓਰੀਜਨਲ ਸੋਨਾਲੀਕਾ।
ਤੇ 3 ਸਿਲੰਡਰ ਦਾ ਬਾਈ ਜੀ ਇਹਦਾ ਇੰਜਣ ਆ। ਹੁਣ ਆਪਾਂ ਇਹਨੂੰ ਪਿੱਛੋਂ ਸ਼ੁਰੂ ਕਰ ਲਈਏ। ਪਿੱਛੋਂ ਇਹ ਸਿੰਪਲ ਆ, ਸਿੱਧੇ ਐਕਸਲਾਂ ਵਾਲਾ, ਤੇ ਹੁੱਕ ਬਾਈਆਂ ਨੇ ਆਪ ਲਵਾਈ ਆ, ਪੂਰੀ ਮਜ਼ਬੂਤ ਫੁੱਲ ਝੋਟੇ ਕੁੱਟ ਹੁੱਕ ਆ। ਟਾਪ ਲਿੰਕ ਨਾਲ ਮਿਲੀ ਆ,
ਟਾਪ ਲਿੰਕ, ਹਾਂ ਜੀ।
ਟਾਪ ਲਿੰਕ ਦੇ ਦਰਸ਼ਨ ਕਰ ਲਓ। ਹੁਣ ਨਾ ਥੋੜਾ ਜਿਹਾ ਵਿੱਕੀ ਵੀਰੇ ਇਧਰੋਂ ਸ਼ੁਰੂ ਕਰਨਾ ਆਪਾਂ ਨੇ। ਆਹ ਦਿਖਾ ਦੇ ਪਹਿਲਾਂ ਤਾਂ ਇਹਦੀ, ਮਤਲਬ ਜਿਹੜਾ ਨਾ ਇਹ ਟਰੈਕਟਰ ਆ, ਇਹ ਐਕਸਪੋਰਟ ਮਾਡਲ ਆ, ਇਹ ਸਟਰੈਂਥ ਤੁਹਾਨੂੰ ਇੱਥੇ ਮਿਲਣੀ ਹੋਣੀ ਆ। ਆਹ ਕੁਆਲਿਟੀ ਦੇਖ ਲਓ ਇਹਦੀ ਪਲੇਟ ਦੀ, ਆਹ ਨਟ ਦੇਖ ਲਓ, ਉੱਪਰੋਂ ਦੇਖ ਲਓ। ਠੀਕ ਆ ਜੀ। ਉਹ ਤੋਂ ਬਾਅਦ ਆਹ ਪਕੜ ਦੇਖ ਲਓ। ਇਹ ਬਾਹਰ ਜਾਣ ਵਾਲਾ ਟਰੈਕਟਰ ਆ, ਇਹ ਜਿਵੇਂ 0 ਮੀਟਰ ਹੁੰਦੇ ਨੇ ਉਵੇਂ ਮਿਲ ਜਾਂਦੇ ਨੇ, ਪਰ ਏਜੰਸੀਆਂ ਚੋਂ ਨਹੀਂ ਤੁਹਾਨੂੰ ਮਿਲਦਾ। ਠੀਕ ਆ ਜੀ। ਆਹ ਨਟ ਦੇਖ ਲਓ। ਵਿੱਕੀ ਹੁਣ ਵੀਰ ਬਣ ਕੇ ਆਹ ਪਲੇਟ ਦਿਖਾ ਦੇ, ਇੱਥੋਂ ਇਹਦਾ ਹਿਸਾਬ ਲਾ ਲਿਓ ਅੰਦਰੋਂ ਵੀ ਇਹਦੇ ਚ ਟਰੈਕਟਰ 'ਚ ਜਾਨ ਕਿੰਨੀ ਕੁ ਹੋਊਗੀ। ਪਲੇਟ ਕਿੱਡੀ ਮੋਟੀ ਆ, ਥੱਲੇ ਉੱਪਰ ਦੋਏ ਪਾਸੇ ਪਲੇਟ। ਤੇ ਇੱਕ ਗੱਲ ਮਾੜੀ ਜੀ ਐਡ ਔਨ ਹੋਰ ਕਰਦੇ ਛੋਟੇ ਭਾਈ, ਸਮਾਨ ਇਹਦਾ ਮਿਲੀ ਜਾਂਦਾ ਕਿਤੋਂ ਲੈ ਲਓ ਸਮਾਨ ਬਾਈ ਜੀ ਇਹਦਾ ਸਾਰਾ ਮਿਲਦਾ।
ਹਾਂ ਜੀ, ਮਿਲੀ ਜਾਂਦਾ। ਕਿਤੋਂ ਮਰਜੀ।
4 ਯਾਰ 50 ਪਾਵਰ ਦੇ ਟਰੈਕਟਰ ਤੇ ਤੁਹਾਨੂੰ 4 ਵਾਲਾ ਹੀ ਨਹੀਂ ਮਿਲਦਾ ਕਿਸੇ ਦੇ ਵੀ, ਕਿਉਂਕਿ ਬਾਹਰ ਜਾਂਦੇ ਨੇ ਉੱਥੇ ਲੋਡ ਰਹਿੰਦੀ ਆ। 4 ਐਕਟਿੰਗ ਵਾਲਾ। ਅਗਲੀ ਸਭ ਤੋਂ ਬੜੀ ਗੱਲ ਵਿੱਕੀ ਆਹ ਦਿਖਾ ਦੇ ਵੀਰੇ, ਟ੍ਰੇਲਰ ਬ੍ਰੇਕਾਂ ਨੂੰ ਸਪੈਸ਼ਲ ਸਪਲਾਈ, ਜਿਹੜੀ ਆਪਾਂ ਢਿੱਲੋਂ ਤੇ ਦਿਖਾਇਆ ਸੀ ਟਰਾਲੀ ਦੇ। ਆ ਜਾ ਵੀਰੇ ਇੱਧਰ ਨੂੰ ਕੇਰਾ, ਆਹ ਦਿਖਾ ਦੇ, ਆਹ ਇਹਦੇ ਜੁਗਾੜ ਲੱਗਿਆ ਹੋਇਆ। ਆਹ ਦੱਬੀ ਛੋਟੇ ਭਾਈ ਬ੍ਰੇਕ ਮਾੜਾ ਜਿਹਾ। ਆਹ ਬ੍ਰੇਕਾਂ ਤੋਂ ਆਹ ਦੇਖੋ, ਆਹ ਇਹਨਾਂ ਨੇ ਲੂਜ਼ ਕਰਿਆ ਹੋਇਆ ਆ, ਇਧਰੋਂ ਜਾਂ ਬ੍ਰੇਕ ਦੱਬਣੇ ਨੇ ਨਾਲ ਦੀ ਨਾਲ ਟ੍ਰੇਲਰ ਦੇ ਬ੍ਰੇਕ। ਇਹ ਮੈਨੂੰ ਲੱਗਦਾ ਵੀ ਪਹਿਲਾ ਟਰੈਕਟਰ ਆ ਇੰਡੀਆ ਦਾ, ਮੈਂ ਅੱਜ ਤੱਕ ਕਿਸੇ ਦੇ ਦੇਖਿਆ ਨਹੀਂ। ਠੀਕ ਆ ਜੀ। ਹਿੱਸਾ ਕਰਾਰੋ, 3 ਸਿਲੰਡਰ, ਲਿਫਟ ਦੀ ਕੈਪੈਸਿਟੀ ਇਹਦੀ ਕਿੰਨੀ ਆ ਜੀ?
ਲਿਪਡ।
2000 ਹੋਊਗੀ, 2000 ਕਦੇ ਅਟੇ ਸਟੇ ਦੀ ਲਿਫਟ ਕਪੈਸਿਟੀ ਐਗਜ਼ੈਕਟ ਸਾਨੂੰ ਪਤਾ ਨਹੀਂ।
ਹਾਂ ਜੀ, ਹਾਂ।
ਜੇ ਸਹੂਲਤਾਂ ਦੀ ਗੱਲ ਕਰੀਏ, 4x4, ਤਾਕਤਵਰਧਕ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, 4 ਐਕਟਿੰਗ ਵਾਲਾ ਡਿਸਟ੍ਰੀਬਿਊਟਰ ਹੈ। ਤੇ ਇਹਦੇ ਕਲੱਚ ਦਾ ਕੀ ਹਿਸਾਬ ਕਿਤਾਬ ਆ ਜੀ? ਪੈਡਲ ਤੋਂ ਆ ਇਹ ਡਿਊਲ ਆ, ਪੈਡਲ ਤੋਂ ਡਿਊਲ ਕਲੱਚ ਆ, IPTO ਹੈ ਨਹੀਂਗਾ।
ਹੂੰ ਹੂੰ ਹਾਂ ਜੀ।
ਤੇ ਸ਼ਟਲ ਸ਼ਿਫਟ ਵੀ ਆ, ਬਿਨਾਂ ਸ਼ਟਲ ਸ਼ਿਫਟ ਤੋਂ ਜੀ ਇਹ ਟਰੈਕਟਰ ਆ।
ਨਾ, ਸਿੰਪਲ।
ਕਹਿਣ ਤੋਂ ਭਾਵ ਜੇ ਇੰਨੀ ਚੰਗੀ ਕੰਡੀਸ਼ਨ ਦਾ ਟਰੈਕਟਰ, ਇੰਨਾ ਕੰਮ ਕਰਨ ਵਾਲਾ ਟਰੈਕਟਰ ਤੁਸੀਂ ਇਹ ਕੰਡੀਸ਼ਨ 'ਚ ਲਓ, ਪੁਰਾਣਾ ਵੀ ਬ੍ਰਦਰ ਤੁਹਾਨੂੰ 7-8 ਤੋਂ ਥੱਲੇ ਨਹੀਂ ਮਿਲਦਾ। ਜੇ 855 ਲੈਂਦੇ ਆ ਜਾਂ ਹੋਲੈਂਡ ਲੈਂਦੇ ਆ ਜਾਂ XYZ ਜਿਹਦਾ ਮਰਜ਼ੀ ਨਾਂ ਲੈ ਲਓ, ਚਾਹੇ ਜੌਨ ਡੀਅਰ ਆ ਕਿ ਕੋਈ ਵੀ ਬ੍ਰਾਂਡ ਆ, ਇਦੋਂ ਤੁਹਾਨੂੰ ਥੱਲੇ ਨਹੀਂ ਮਿਲਦਾ। ਮਤਲਬ 10 ਲੱਖ ਵਾਲੇ ਟਰੈਕਟਰ ਦੀ ਪੂਰਾ ਪੂਰਾ ਮੁਕਾਬਲਾ ਠੋਕ ਕੇ ਕਰਦਾ। ਅੱਗੇ ਆ ਥੋੜਾ ਜਿਹਾ ਬਿਲਡ ਕੁਆਲਿਟੀ ਵਿੱਕੀ ਦਿਖਾ ਦੇ। ਆ ਮਾਰੀ ਕਰਾ ਮੁੱਕੀ, ਇੰਨੇ ਮਜ਼ਬੂਤ ਲੈ ਤੁਸੀਂ ਕਿਸੇ ਜਿੰਨੇ ਟਰੈਕਟਰ ਨੇ ਐਕਸਪੋਰਟ ਮਾਡਲ ਕਰਕੇ ਇੰਨੇ ਮਜ਼ਬੂਤ ਤੁਸੀਂ ਫੈਂਡਰ ਲੱਭ ਕੇ ਦਿਖਾ ਦਿਓ। ਲੈ ਚਾਹੇ ਸਾਲਿਆਂ ਤੇ ਥੋੜਾ ਮਾਰ, ਇੰਨੇ ਇੰਨੇ ਮੋਟੇ ਫੈਂਡਰ ਨੇ, ਮਤਲਬ ਯਾਰ ਕਿਤੇ ਜਾਣ ਵਾਲੀ ਚੀਜ਼ ਹੀ ਨਹੀਂ। ਫਿਨਿਸ਼ਿੰਗ ਦੇਖ ਲਓ CNC ਦੀ ਐ, ਵਲ ਕਿੰਨੇ ਸੋਹਣੇ ਪਏ ਵੇ ਨੇ। ਉਹ ਤੋਂ ਬਾਅਦ ਆ ਲਿੰਕਾਂ ਦੇਖ ਲੈ ਵੀ ਕਿੰਨੀਆਂ ਮਜ਼ਬੂਤ ਨੇ, ਫੁੱਲ ਬਟਾ ਫੁੱਲ ਮਜ਼ਬੂਤ ਲਿੰਕਾਂ। ਇਹਦੀ ਲਿਫਟ ਕੈਪੈਸਿਟੀ ਘੱਟੋ ਘੱਟ 23-24 ਕੁਇੰਟਲ ਦੀ ਹੋਊਗੀ, 20 ਕੁਇੰਟਲ ਤੋਂ ਉੱਪਰ ਆ, ਕਿਉਂਕਿ ਇਹਦੀਆਂ ਲਿੰਕਾਂ ਦੱਸਦੀਆਂ ਨੇ। ਪਿੱਛੇ ਵਾਲਾ ਸਾਰਾ ਡਿਜ਼ਾਈਨ ਤੇ ਪੂਰਾ ਕੰਫਰਟੇਬਲ, ਦੋ ਤਿੰਨ ਬਾਹੀ ਨੂੰ ਗੇਅਰ, ਪਾਵਰ ਸਟੀਅਰਿੰਗ। ਅਗਲੀ ਗੱਲ ਆ ਗਈ ਪਲੇਟਫਾਰਮ ਦੀ। ਪਲੇਟਫਾਰਮ ਦੇਖ ਸਕਦੇ ਹੋ ਤੁਸੀਂ ਕਿੰਨਾ ਖੁੱਲਾ ਡੁੱਲਾ ਪਲੇਟਫਾਰਮ ਵਾਲਾ। ਸੀਟ ਤੇ ਸਾਲੀ ਬੈਲਟ ਲੱਗਦੀ ਆ, ਲੈ ਸੀਟ ਬੈਲਟ ਲਾਓ ਬਹਿ ਜਾਓ, ਸਿਰੇ ਦੀ ਟੌਪ ਕੁਆਲਿਟੀ ਵਾਲੀ ਸੀਟ ਲੱਗੀ ਹੋਈ ਆ ਟਰੈਕਟਰ ਦੇ। ਪਲੇਟਫਾਰਮ ਲੱਗਿਆ ਹੋਇਆ, ਸਟੀਅਰਿੰਗ ਪੂਰਾ ਘੈਂਟ ਲੱਗਿਆ ਹੋਇਆ। ਕਹਿਣ ਤੋਂ ਭਾਵ ਯਾਰ ਦੰਦਾ ਕੌਣ ਆ, ਧਰੇ ਪਏ ਨੇ, ਕਿਹੜਾ ਦੰਦਾ ਇੰਨੇ ਦਾ ਟਰੈਕਟਰ। ਬੋਨਟ ਦੀ ਗੱਲ ਕਰ ਲਓ, ਆ ਲਾਈਟਾਂ ਜੇ ਲੈਣ ਤੁਰ ਜਾਓ, ਕਿਹੜੀਆਂ ਨੇ, ਦੂਈਆਂ ਨੇ,
LED ਨੇ, ਪ੍ਰੋਜੈਕਟਰ।
ਪ੍ਰੋਜੈਕਟਰ ਲਾਈਟਾਂ ਨੇ, ਹੈਡਲੈਂਪ ਡਿਜ਼ਾਈਨ ਦੇਖ ਲਓ। ਔਰ ਜਿਹੜੇ ਬੰਦੇ ਨੂੰ ਇੱਕ ਮੈਂ ਹੋਰ ਗੱਲ ਐਡ ਆਨ ਕਰਦਾ, ਜਿਹੜੇ ਬੰਦੇ ਨਾ ਛੋਟੀ ਸ਼ੋਅ ਵਾਲੇ ਟਰੈਕਟਰ ਚਲਾਉਂਦੇ ਨੇ, ਜਿਵੇਂ JD ਚਲਾਉਂਦਾ ਕੋਈ, ਕੋਈ ਹਾਲੈਂਡ ਚਲਾਉਂਦਾ ਨੈਰੋ ਸ਼ੋਅ ਵਾਲਾ, ਉਹ ਬੰਦਿਆਂ ਨੂੰ ਜਿਹੜਾ ਲੰਬੀ ਸ਼ੋਅ ਵਾਲਾ ਸੋਨਾਲੀਕਾ ਉਹ ਐਂ ਲੱਗਦਾ ਵੀ ਇਹ ਥਕਾਉਂਦਾ, ਉਹ ਕੰਫਰਟੇਬਲ ਨਹੀਂ ਤੁਹਾਨੂੰ ਲੱਗਦਾ। ਜੇ ਤੁਸੀਂ ਛੋਟੀ ਸ਼ੋਅ ਵਾਲਾ ਟਰੈਕਟਰ ਚਲਾਇਆ ਵਾ, ਤੁਸੀਂ ਭਾਲਦੇ ਹੋ ਵੀ ਸੋਨਾਲੀਕਾ ਅਸੀਂ ਬੜਾ ਟਰੱਕ ਵਾਲੀ ਸ਼ੋਅ ਵਾਲਾ ਲੈਣਾ ਨਹੀਂ, ਆਹ ਟਰੈਕਟਰ ਲੈ ਲਓ। ਜਮਾਂ ਹੀ ਵਿਜ਼ੀਬਿਲਿਟੀ ਇੰਨੀ ਆ ਟਰੈਕਟਰ ਦੀ, ਕਿਉਂਕਿ ਆਹ ਦੇਖੋ ਇੱਥੋਂ ਆਹ ਸ਼ੋਅ ਛਿੱਟੀ ਹੋਈ ਆ ਜਮੀ। ਐਰੋਡਾਇਨਾਮਿਕਸ ਨੇ ਜਿਹੜੇ ਉਹ ਜਮਾਂ ਹੀ ਪੂਰੇ ਤੰਗ ਸ਼ੋਅ ਵਾਲੇ ਟਰੈਕਟਰਾਂ ਦੇ ਨੇ। ਬਿਲਡ ਕੁਆਲਿਟੀ ਦੀ ਗੱਲ ਕਰ ਲਓ, ਆਹ ਪਾਈਪਾਂ ਤੋਂ ਲੈ ਕੇ ਆਹ ਬੈਲ ਹਾਊਸਿੰਗ ਦੇਖੋ, ਜਿਵੇਂ ਆਪਾਂ ਕਹਿੰਦੇ ਆ ਵੀ ਟਰੈਕਟਰ ਖਿੱਚਿਆ ਜਾਂਦਾ, ਇੱਥੋਂ ਸਾਲਾ ਗੁੰਦਿਆ ਪਿਆ। ਲੈ ਸੋਨਾਲੀਕਾ ਦੇ ਤਾਂ ਨਹੀਂ ਆਹ ਸਿਸਟਮ ਆਉਂਦਾ, ਮੈਂ ਤਾਂ ਨਹੀਂ ਮੰਨਦਾ। ਆਹ ਦੇਖੋ ਨਟ 1 2 3 4 ਨਟ ਪੂਰੇ ਜੁੰਮਸ, ਇੱਥੋਂ ਕਿੰਨਾ ਸਾਲਾ ਸਟਰੋਂਗ ਆ, ਇੰਨਾ ਮੋਟਾ ਆ ਬੈਲ ਹਾਊਸਿੰਗ ਆ ਜਿਹੜਾ। 4x4 ਵਾਲੀ ਸ਼ਾਫਟ ਸਾਰੀ ਕਵਰ ਆ A to Z ਥੱਲੇ ਤੋਂ ਲੈ ਕੇ। ਚੈਂਬਰ ਦੇ ਦਰਸ਼ਨ ਕਰ ਲਓ, ਮੂਹਰੇ ਵੀ ਟ੍ਰੇਨ ਕਰਾਰੋ ਦੀ ਆ, ਮਤਲਬ ਕਿਤੇ ਕੋਈ ਘਾਟ ਛੱਡੀਓ ਨਹੀਂ ਹੋਈ। ਜੇ ਆਪਾਂ ਇਹ ਟਰੈਕਟਰ ਨੂੰ ਊਂ ਰੇਟ 'ਚ ਕਵਰ ਕਰੀਏ ਜਾਂ ਕਿਸੇ ਵੀ 50 ਪਾਵਰ ਦੇ, ਚਾਹੇ ਸਵਰਾਜ ਨਾਲ ਮਿਲਾ ਲਓ, ਚਾਹੇ ਫਾਰਮ ਟਰੈਕ ਨਾਲ ਮਿਲਾ ਲਓ, ਚਾਹੇ JD ਨਾਲ ਮਿਲਾ ਲਓ, ਇੰਨਾ ਨਿੱਗਰ ਸਮਾਨ ਤੁਹਾਨੂੰ ਕੋਈ ਟਰੈਕਟਰ ਨਹੀਂ ਲਾ ਕੇ ਦਿੰਦਾ, ਨਾ ਇੰਨਾ ਸਮਾਨ ਨਾ ਇੰਨਾ ਨਿੱਗਰ। ਆਹ ਦੇਖ ਲਓ ROP ਲੱਗੀ ਲਗਾਈ ਆਈ ਹੈ। ਮੇਰਾ ਕਹਿਣ ਤੋਂ ਬ੍ਰਦਰ ਇਹੀ ਭਾਵ ਆ ਵੀ ਬਚੋ, ਜਿੰਨਾ ਬਚ ਸਕਦੇ ਆ ਤੁਸੀਂ ਬਚੋ। ਆ ਜਾ ਕਰਾਂ ਛੋਟੇ ਭਾਈ, ਇਹ ਸਾਰਾ ਟੱਬਰ ਸਾਡਾ ਵਿੱਕੀ ਵੀ, ਇਹ ਨਵੇਂ ਟਰੈਕਟਰਾਂ ਦੇ ਮੁੰਡੇ ਪੈਸੇ ਹੀ ਨਹੀਂ ਲਾਉਂਦੇ। ਇਹਨਾਂ ਨੇ ਕੀ ਕਰਨਾ ਹੈ, ਉਹ ਇੱਕ ਵਿੱਕੀ ਕੋਲ ਸੋਨਾਲੀਕਾ ਦੂਆ ਖੜਾ, ਇਹ ਸਾਰੇ ਹੀ ਇਦਾਂ 0 ਮੀਟਰ ਜ਼ਿਆਦਾ ਟਰੈਕਟਰ ਲੈਂਦੇ ਆ, ਥੋੜੇ ਰੇਟ 'ਚ ਜ਼ਿਆਦਾ ਕੰਮ ਲੈ ਲੈਂਦੇ ਆ। ਹੁਣ ਇਹਨਾਂ ਨੂੰ 4.75 ਲੱਖ ਰੁਪਈਆ ਤਾਂ ਡਾਊਨ ਪੇਮੈਂਟ ਬਣਨੀ ਸੀ ਟਰੈਕਟਰ ਦੀ, ਜੇ ਨਵਾਂ ਟਰੈਕਟਰ ਲੈਣ ਕਿ ਨਹੀਂ ਬਣਦੀ ਸੀ।
ਬਣਦੀ ਬਣਦੀ।
ਹੈਰੋਂ ਹੂਰੋਂ ਤੇ ਕਿਵੇਂ ਪਰਫਾਰਮ ਕਰਦਾ, ਫੱਟੇ ਚੱਕਦਾ।
ਪੂਰਾ ਦੱਬ ਕੇ ਚੱਲ ਫੱਟੇ ਪੂਰਾ।
ਇਹਦੇ ਬਾਹੀ ਨੂੰ ਗੇਅਰ ਕਹੇ ਨੇ,
ਬਾਹੀ ਨੂੰ ਗੇਅਰ ਇਹਦਾ ਪਹਿਲਾ ਹਾਈ, ਪਹਿਲਾ ਹਾਈ ਹੈਰੋ ਤੇ, ਤੇ ਆਪਣਾ ਹਲਾਂ ਤੇ ਟਾਪ ਲੋ ਵੀ ਚੱਲੀ ਜਾਂਦਾ ਪਹਿਲਾ।
ਹਾਂ, ਪਹਿਲਾ ਹਾਈ। ਦੋ ਗੇਅਰ ਆ ਗਏ ਬਾਹੀ ਨੂੰ ਵੀ ਜੇ ਜ਼ਿਆਦਾ ਲੋਡ ਪਾਉਣਾ ਆਪਾਂ ਟਾਪ ਲੋ ਲਾ ਲਓ, ਨਹੀਂ ਪਹਿਲੇ ਹਾਈ 'ਚ ਵੱਡੀ ਫਿਰੀ ਜਾਓ।
ਹਾਂ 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 ਹਾਂ, ਪਹਿਲੇ ਹਾਈ। ਹੂੰ।
ਰੋਟਾਵੇਟਰ, ਸੁਪਰ ਸੀਡਰ ਸਾਰਾ ਕੁਝ ਫੱਟੇ ਚੱਕਦਾ। ਕੱਦੂ 'ਚ ਵੀ ਵਾੜ ਕੇ ਦੇਖਿਆ?
ਪੱਟੇ ਚੱਕਦਾ ਪੂਰਾ। ਕੱਦੂ 'ਚ ਨਾ ਇੱਕ ਵਾਰ ਵੜਿਆ ਦੀ ਇਹ ਵਧੀਆ ਚੱਲੀ ਜਾਂਦਾ।
ਅੱਛਾ, ਜਾਣੀ ਕਿ ਬਾਹੀ ਬਾਹੀ ਨੂੰ ਮੇਨ ਆ।
ਬਾਹੀ ਬਾਹੀ ਨੂੰ ਟਰਾਲੀ ਨੂੰ ਪੂਰਾ ਜ਼ਬਰਦਸਤ ਆ।
ਟਰਾਲੀ ਨੂੰ ਕਹੀ ਜੀ ਪਰਫਾਰਮੈਂਸ ਹੈ ਇਹਦੀ? ਪੂਰਾ ਜ਼ਬਰਦਸਤ ਆ ਭਾਈ।
ਹੂੰ।
ਮਟੀਰੀਅਲ ਦੇਖ ਲਓ ਯਾਰ, ਆ ਲਿੰਕਾਂ ਤੋਂ ਲੈ ਕੇ।
ਭਾਰੀ ਬਹੁਤ ਹੈ।
ਕਿੰਨਾ ਵਜਨ ਹੋਊਗਾ ਵੀ ਕੀ ਯਾਰ ਇਹ 'ਚ?
ਅੰਦਾਜ਼ਾ ਤਾਂ ਨਹੀਂ ਹੈਗਾ, ਪਰ ਟਰਾਲੀ ਤੇ ਲਾ ਲਓ ਵੀ 16 ਫੁੱਟ ਹੀ ਹੈ। ਕੋਈ ਉਹ ਨਹੀਂ ਹੈਗਾ ਵੀ ਹੌਲਾ ਮਹਿਸੂਸ ਹੁੰਦਾ ਹੋਵੇ।
16 ਫੁੱਟੀ ਨੂੰ ਕਹਿੰਦੇ ਤੋਰੀ ਵਾਂਗ ਤੋਲ ਕੇ ਲੈ ਜਾਂਦਾ ਆ। ਇਹਦਾ ਲੋਹਾਈ ਵਾਲਾ ਆ ਗਿਆ। ਆ ਇਹਦਾ ਇੱਧਰ ਕਿਹੜਾ ਆ ਗਿਆ? ਪੀਟੀਓ ਵਾਲਾ ਹੀ ਹੈ ਇਹ, ਪੀਟੀਓ ਵਾਲਾ ਆ ਗਿਆ, 4x4 ਵਾਲਾ ਕੀਲਾ, ਹੈਂਡ ਬ੍ਰੇਕ ਆ ਗਏ।
ਪੀਟੀਓ, ਹਾਂ ਜੀ।
ਮਤਲਬ ਯਾਰ ਗੁੰਦਿਆ ਪਿਆ ਟਰੈਕਟਰ। ਆ ਮੀਟਰ ਜਿਹਾ ਵੀ ਦਿਖਾ ਦੇ, ਕਿੰਨਾ ਸੋਹਣਾ ਸਾਲਾ ਮੀਟਰ ਵਾਲਾ। ਨਹੀਂ ਸੋਨਾਲੀਕਾ ਵਾਲੇ ਉਈਓ ਪੱਤੀ ਜੀ ਵੱਢ ਦਿੰਦੇ ਨੇ। ਆਹ ਡਿਜੀਟਲ ਆ, ਸੂਈਆਂ ਦੇਖ, ਆ ਇਹਦਾ ਨਸ਼ੇ ਵਾਲਾ ਆ, ਤੱਤੇ ਵਾਲਾ ਵੀ ਕਿੰਨਾ ਸਰੀਰ ਗਰਮ ਹੋਇਆ ਵਾ ਟਰੈਕਟਰ ਦਾ। ਸਟੀਅਰਿੰਗ ਆ ਦੇਖ ਕਿੰਨਾ ਘੈਂਟ ਆ। ਆਹ ਡੂਡਰੀ ਲੈ, ਇੰਡੀਕੇਟਰ, ਹਾਰਨ, ਇੱਥੋਂ ਸਾਰਾ ਕੰਮ। ਆ ਰੇਸ ਆ ਗਈ। ਮਤਲਬ ਬਾਹਰ ਐਕਸਪੋਰਟ ਮਾਡਲ ਹੋਣ ਕਰਕੇ ਬਾਹਰ ਨੂੰ ਜਿਹੜਾ ਮਟੀਰੀਅਲ ਆ ਉਹ ਬਹੁਤ ਜ਼ਿਆਦਾ ਵਧੀਆ ਦਿੰਦੀਆਂ ਨੇ ਕੰਪਨੀਆਂ, ਉਰੇ ਨਾਲੋਂ ਕਿਤੇ ਜ਼ਿਆਦਾ ਵਧੀਆ ਦੇਣਾ ਹੁੰਦਾ, ਕਿਉਂਕਿ ਬਾਹਰ ਭਾਈ ਫਿਰ ਰਿਪੇਅਰ ਸਪੇਅਰ ਦਾ ਵੀ ਦਿੱਕਤ ਆ, ਗਰੰਟੀਆਂ ਵਾਰੰਟੀਆਂ ਦਾ ਵੀ ਉੱਥੇ ਇੰਨੀ ਦੂਰ ਦੇਣੀਆਂ ਔਖੀਆਂ ਨੇ। ਸੋ ਇਹ ਜਿਹੜੇ ਟਰੈਕਟਰ ਨੇ, ਇਹਨਾਂ ਦੇ ਸਪੇਅਰ ਪਾਰਟ ਦਾ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ, ਕੋਈ ਬਿਲਕੁਲ ਨਾ ਡਰਿਓ, ਸੋਨਾਲੀਕਾ ਵਾਲਿਆਂ ਕੋਲ ਜਾਓ। ਕਿਵੇਂ ਮਿਲਦਾ ਕਿਵੇਂ ਆ ਵੀ ਪਾਰਟ ਨੰਬਰ ਚੱਕ ਲੈਂਦੇ ਨੇ ਉਹ?
ਇਹ ਵੀਰੇ ਨਾਰਮਲ ਹੀ ਆ, ਆਮ ਟਰੈਕਟਰ ਵਾਲੀ ਹੈ।
ਅੱਛਾ,
ਜਿਵੇਂ ਲਾ ਲਓ ਵੀ ਉਰੇ 50 ਪਾਵਰ ਸੋਨਾਲੀਕਾ ਆਉਂਦਾ ਹੈ, ਉਹਦੇ ਵਾਲਾ ਸਪੇਅਰ ਪਾਰਟ ਹੀ ਮਿਲ ਜਾਂਦਾ, ਦਿਖਾ ਕੇ ਮਿਲ ਜਾਂਦਾ ਹੈ।
ਹਾਂ, ਇਹਦਾ ਕਹਿਣਾ ਵਿੱਕੀ ਕਹਿੰਦਾ ਭਾਈ ਦਿਖਾ ਕੇ ਮਿਲ ਜਾਂਦਾ, ਜਿਵੇਂ ਉੱਪਰੋਂ ਮਟੀਰੀਅਲ ਆ ਪੂਰਾ ਮੋਟਾ, ਅੰਦਰ ਵਾਲਾ ਸਮਾਨ ਸਾਰਾ ਸੋਨਾਲੀਕਾ ਤੁਹਾਨੂੰ ਪਤਾ ਨਿੱਗਰ ਆ।
ਵੈਸੇ ਕੋਈ ਸਪੇਅਰ ਪਾਰਟ ਪਾਉਣ ਦੀ ਲੋੜ ਤਾਂ ਪਈ ਨਹੀਂ।
ਹਾਂ, ਪੈਂਦਾ ਵੀ ਨਹੀਂ ਚਲੋ, ਪਰ ਯਾਰ ਗੱਲ ਇਹ ਆ,
ਉਹ ਨਾਰਮਲ ਜਿਹੜੀ ਵੀਅਰ ਐਂਡ ਟੀਅਰ ਆ, ਉਹ ਤਾਂ ਆਮ ਟਰੈਕਟਰ ਵਾਲੀ ਹੈ।
ਜੇ ਤੁਸੀਂ 4.75 ਦਾ ਲੈ ਲਿਆ, 3.75 ਦਾ 4 ਸਾਲ ਬਾਅਦ ਜਿਹਨੂੰ ਮਰਜ਼ੀ ਫੜਾ ਦਿਓ, 1 ਲੱਖ ਕਿਹੜਾ ਘਾਟੇ ਨਾਲ ਸਾਰਦਾ ਟਰੈਕਟਰ?
ਹੂੰ।
ਨਵਾਂ ਟਰੈਕਟਰ 4-4 5-5 ਲੱਖ ਆਪਾਂ ਨੂੰ ਵੱਢ ਕੇ ਜਾਂਦਾ, ਤੇ ਇੰਨੀ ਐਕਸੈਸਰੀ ਕਿਹੜਾ ਦਿੰਦਾ? 5-5 7-7 ਲੱਖ ਨਾ 2-2 ਲੱਖ ਤਾਂ ਮੁੰਡੇ ਤੁਹਾਡੇ ਉੱਪਰ ਲਾਏ ਆਉਂਦੇ ਨੇ। ਡੈਕ ਲਾ ਲਿਆ, ਆਰਓਪੀ ਲਾ ਲਈ, ਆਹ ਇਕੱਲੇ ਵੇਟ ਲਾਏ ਨੇ, ਆਰਓਪੀ ਲੱਗੀ ਹੋਈ ਆ, ਡਬਲ ਵੇਟ ਲਾਤੇ।
ਡਬਲ ਵੇਟ ਨੇ ਮਗਰ
ਮਤਲਬ ਕਹਿਣ ਤੋਂ ਭਾਵ ਪੂਰਾ ਨਿੱਘਾ ਟਰੈਕਟਰ ਆ।
ਇੱਕ ਪਾਸੇ।
50 ਪਾਵਰ ਦੀ ਕੈਟਾਗਰੀ ਦੇ ਵਿੱਚ ਹਰ ਇੱਕ ਇੰਪਲੀਮੈਂਟ ਨੂੰ 60 ਨੂੰ ਲਾ ਲਓ ਯਾਰ, 10-10 ਦੀ ਹੈਰੋਂ, 10 ਦੀ ਹੈਰੋਂ, 13 ਹਲ, 8 ਫੁੱਟਾ ਰੋਟਾਵੇਟਰ, 60 65 ਪਾਵਰ ਮਗਰੇ ਆਪਾਂ ਪਾਉਂਦੇ ਆ ਨਾ।
ਹਾਂ ਜੀ।
ਪਲੱਸ ਜਿੰਨੀਆਂ ਸਹੂਲਤਾਂ ਨੇ, ਸਪੀਡ ਪੂਰੀ ਸਹੀ ਆ, ਰਿਪੇਅਰ ਇਹਦੀ ਹੈ ਹੀ ਕੋਈ ਨਹੀਂ, ਉਹ ਤੁਹਾਡੇ ਸਾਹਮਣੇ ਆ, ਸੁੱਕਾ ਅਖਰੋਟ ਵਰਗਾ ਪਿਆ, ਐਕਸਪੋਰਟ ਮਾਡਲ ਟਰੈਕਟਰ ਆ। ਮੇਰੀ ਤਾਂ ਇਹੀ ਫਾਰਮਰ ਨੂੰ ਬੇਨਤੀ ਆ ਵੀ ਮਾਰਜਨ ਬਹੁਤ ਪਤਲਾ, ਆਪਾਂ ਬਚੀਏ ਜਿੰਨਾ ਹੋ ਸਕਦਾ। ਹੁਣ ਜੇ 10 ਲੱਖ ਦਾ ਟਰੈਕਟਰ ਲੈਂਦੇ, ਇਹਨਾਂ ਦਾ ਬਚ ਗਿਆ ਪੂਰਾ 5,25,000 ਰੁਪਈਆ। ਮੈਂ 855 ਨਾਲ ਕੰਪੇਅਰ ਕਰ ਦਿੰਦਾ। 5,25,000 ਦੀ ਇੱਕ ਟੌਪ ਦੀ ਹਾਈਡ੍ਰੋਲਿਕ 16 17 ਫੁੱਟੀ ਬ੍ਰਾਂਡ ਵਾਲੀ ਟਰਾਲੀ ਆਉਂਦੀ ਆ। ਜੇ ਆਪਾਂ ਟਰਾਲੀ ਨਹੀਂ ਲੈਣੀ ਤਾਂ ਹਲ, ਸੁਹਾਗਾ, ਹੈਰੋਂ, ਰੋਟਾਵੇਟਰ, ਟਰੈਕਟਰ ਦੇ ਜਿੰਨੇ ਨਾਲ ਦੇ ਇੰਪਲੀਮੈਂਟ ਨੇ, ਉਹ ਸਾਰੇ ਬੰਦਾ ਨਾਲ ਲੈ ਸਕਦਾ। ਫਿਰ ਆਪਾਂ ਨੂੰ ਕੀ ਚੱਟੀ ਪਈ ਆ ਵੀ ਆਪਾਂ 10 ਲੱਖ ਹੀ ਲਾਉਣਾ? ਆਪਾਂ ਇਹ ਸੋਚੋ ਵੀ ਆਪਾਂ ਨੇ ਆਪਣਾ ਕੰਮ ਕਿਵੇਂ ਲੈਣਾ, ਕਿਹੜੀ ਮਸ਼ੀਨਰੀ ਆਪਣਾ ਕੰਮ ਕਰਦੀ ਆ। ਉਹ ਤੋਂ ਬਾਅਦ ਬਾਹਰ ਆਪਾਂ ਪੈਸੇ ਨਾ ਲਾਓ, ਕੋਈ ਫਾਇਦਾ ਨਹੀਂ। ਇਸ ਵੀਡੀਓ ਦਾ ਮੰਤਵ ਸਿਰਫ ਇਹ ਸੀ, ਸੋਲਿਸ 50 RX ਤੁਹਾਨੂੰ ਦਿਖਾਉਣਾ ਸੀ। ਇਹ 0 ਮੀਟਰ ਵਾਲੇ ਟਰੈਕਟਰ ਨੇ, ਡੀਲਰਸ਼ਿਪਾਂ ਤੋਂ ਇਹ ਮਿਲਦੇ ਨਹੀਂ। ਇਹ ਜਿੱਥੇ ਵੀ ਮੰਨ ਲਓ ਬਾਹਰ ਕੋਈ ਨਹੀਂ ਗਏ ਜਾਂ ਕੋਈ ਮਾਰਕਾ ਪੁਰਾਣਾ ਹੋ ਗਿਆ ਜਾਂ ਕਿਵੇਂ ਵੀ ਹੋ ਗਿਆ, ਕੋਈ ਐਮਿਸ਼ਨ ਸਟੈਂਡਰਡ ਬਦਲ ਗਿਆ, ਉਹ 0 ਮੀਟਰ ਵਾਲੇ ਕਬਾੜੀਏ, ਕੋਈ ਪਟਿਆਲੇ ਵਾਲਾ ਵੀ ਚੱਕ ਲੈਂਦਾ, ਕੋਈ ਅੰਮ੍ਰਿਤਸਰ ਵਾਲਾ ਚੱਕ ਲੈਂਦਾ। ਇਹਦਾ ਠੱਡਾ ਟਿਕਾਣਾ ਹੈ ਕੋਈ ਨਹੀਂ ਹੁੰਦਾ ਵੀ ਇਹ ਫਲਾਣੇ ਤੋਂ ਖੜੇ ਨੇ। ਇਹਨਾਂ ਚੀਜ਼ਾਂ ਦੀ ਤੁਸੀਂ ਟਰਾਈ ਕਰੋ, ਟਰਾਈ ਕਰਕੇ ਸੰਦ ਲਓ। ਪਰ ਮੈਂ ਇਹ ਕਹਿਣਾ, ਜੇ ਤੁਸੀਂ 0 ਮੀਟਰ CRDI ਲੈਣ ਲੱਗੇ ਹੋ, ਉਹ ਤੋਂ ਬਚੋ, DI ਲੈ ਲਓ। CRDI ਦੇ ਵਿੱਚ ਰੀਮੈਪਿੰਗ ਦੀ, ਡਾਇਗਨੋਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਆ, ਸਮਾਨ ਨਹੀਂ ਉਹਦਾ ਮਿਲਦਾ। ਸਮਾਨ ਇਨ ਦਾ ਸੈਂਸ ਉਹ ਸਕੈਨ ਕਰਨ ਵਾਲਾ ਸੌਫਟਵੇਅਰ ਨਹੀਂ ਮਿਲਦਾ। ਇਹ ਸਿੰਪਲ ਟਰੈਕਟਰ ਨੇ, ਸੋਨਾਲੀਕਾ ਵਾਲਾ, ਇਹ 'ਚ ਸਮਾਨ ਪੈ ਜਾਂਦਾ। ਤੇ ਲਓ, ਆਨੰਦ ਮੰਗਲ ਗਾਓ, ਆਪਦੀ ਖੇਤੀ ਕਰੋ, ਬਚੋ, ਠੀਕ ਆ। ਸੋ ਮੇਰਾ ਖਿਆਲ ਆ ਸਾਰਾ ਕੁਝ ਕਲੀਅਰ ਆ, ਕੁਝ ਰਹਿ ਨਹੀਂ ਗਿਆ। ਜੇ ਰਹਿ ਗਿਆ ਤਾਂ ਆਪਾਂ ਅਗਲੀ ਵੀਡੀਓ 'ਚ ਕਿਤੇ ਜ਼ਰੂਰ ਕਰ ਲਾਂਗੇ। ਟਰੈਕਟਰ ਦਿਖਾਇਆ ਤੁਹਾਨੂੰ, ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਚੈਨਲ ਸਬਸਕ੍ਰਾਈਬ ਤਾਂ ਕਰਨਾ ਜੇ ਵਧੀਆ ਲੱਗਦਾ, ਲਾਈਕ ਤਾਂ ਕਰਨੀ ਆ ਜੇ ਵਧੀਆ ਲੱਗਦਾ, ਨਹੀਂ ਬਿਲਕੁਲ ਨਹੀਂ ਕਰਨਾ। ਮੇਰੇ ਨਾਲੋਂ ਸਾਰੇ ਚੰਗੇ ਨੇ, ਉਹਨਾਂ ਨੂੰ ਵੀ ਜਾ ਕੇ ਸਾਰਿਆਂ ਨੂੰ ਦੇਖੋ। ਮੇਰਾ ਖਿਆਲ ਹੈ ਬਹੁਤ ਹੈ। ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੀ।